ਤੇ ਖੱਟੜੇ ਮੈਂ ਪਿੰਡ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ ਸੀ, ਉੱਥੇ ਬੱਚਿਆਂ ਨੂੰ ਸੰਥਿਆ ਵੀ ਦੋ ਕਰਵਾਈ ਸੀ। ਉਹ ਪਿੰਡ ਦੇ ਨਾਮ ਮੇਰਾ ਜਿਹੜਾ ਜੁੜਿਆ ਏ। ਉਮਰ ਮੇਰਾ ਬਹੱਤਰ ਦਾ ਜਨਮ ਹੈ, ਬਵੰਜਾ ਸਾਲ ਉਮਰ ਹੈ ਜੀ। ਤੇ ਉਹ ਪੈਸੇ ਜਿਹੜੇ ਨੇ ਮੈਂ ਗਰੀਬਾਂ ਦੀ ਫੀਸ ਭਰਦਾ ਜੀ, ਜਾਂ ਕਿਸੇ ਲੋੜਵੰਦ ਨੂੰ ਸੌਦਾ ਲੈ ਕੇ ਦੇ ਦੇਣਾ, ਜਾਂ ਕਿਸੇ ਨੂੰ ਮੈਡੀਸਨ ਲੈ ਦੇਣੀ। ਲੋਕ ਤਾਂ ਚਲੋ ਦਸਵੰਧ ਦੀ ਗੱਲ ਕਰਦੇ ਨੇ, ਮੈਂ ਤਾਂ ਇਹ ਦਸਵੰਧ ਨੂੰ ਮੰਨਦਾ ਨਹੀਂ ਜੀ ਕਿਸੇ ਨੂੰ ਵੀ। ਵੀ ਮੈਂ ਜ਼ਿਆਦਾਤਰ ਮਦਦ ਨਾ ਵੀ ਜਿਵੇਂ ਸਰਦਾਰਾਂ ਦੇ ਬੱਚੇ ਨੇ, ਮੈਂ ਸੋਚਦਾ ਵੀ ਜਿਹੜੇ ਸਰਦਾਰ ਨੇ ਸਾਡੇ, ਅਸੀਂ ਨਾ ਬਹੁਤ ਜ਼ਿਆਦਾ ਇਹ ਗੱਲ ਤੋਂ ਦੂਰ ਹੋ ਗਏ, ਅਸੀਂ ਹੋਰਾਂ ਦੀ ਮਦਦ ਕਰੀਏ ਨਾ, ਸਾਡੇ ਆਪਣੇ ਸਰਦਾਰਾਂ ਦੇ ਬੱਚੇ ਅਨਪੜ੍ਹ ਫਿਰਦੇ ਨੇ। ਅੱਜ ਤੱਕ ਪੈਸੇ ਦੀ ਤਾਂ ਕਮੀ ਆਈ ਓ ਨਹੀਂ ਜੀ। ਮੈਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਹੈਗਾ। ਮੈਂ ਜ਼ਿੰਦਗੀ 'ਚ ਬੜੀਆਂ ਠੋਕਰਾਂ ਖਾਧੀਆਂ ਨੇ ਵੀ ਜਦੋਂ ਮੇਰਾ ਪਿਤਾ ਗੁਜ਼ਰਿਆ ਸੀਗਾ ਵੀ ਸਾਡੇ ਕੋਲ ਉਸ ਦਿਨ ਪੰਜ ਸੌ ਰੁਪਈਆ ਸੀਗਾ, ਕੋਈ ਦੇ ਕੇ ਗਿਆ ਸੀ, ਅਸੀਂ ਲੈਣਾ ਸੀਗਾ, ਅਸੀਂ ਉਹਦੇ ਵਿੱਚ ਹੀ ਸਭ ਕੁਛ ਕੀਤਾ ਜੀ।
ਗੁਰਬਾਣੀ ਦਾ ਫਰਮਾਨ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੀ। ਤੇ ਹਰ ਇੱਕ ਜਿਹੜਾ ਗੁਰੂ ਦਾ ਸਿੱਖ ਹੈ, ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ, ਉਹਨੂੰ ਗੁਰੂ ਸਾਹਿਬ ਦਾ ਇਹੀ ਹੁਕਮ ਹੈ ਕਿ ਆਪਣੇ ਹੱਥੀਂ ਕਿਰਤ ਕਮਾਈ ਕਰਨੀ ਹੈ ਤੇ ਉਹਦੇ ਵਿੱਚੋਂ ਦਸਵੰਧ ਕੱਢਣਾ। ਨਾਲ ਨਾਲ ਤੁਸੀਂ ਗੁਰੂ ਦੇ ਸਿੱਖ ਹੋਣ ਦੇ ਨਾਤੇ ਪ੍ਰਚਾਰ ਵੀ ਕਰਨਾ ਹੈ। ਸਿੱਖੀ ਦਾ ਪ੍ਰਚਾਰ ਹਰ ਇੱਕ ਸਿੱਖ ਦਾ ਜਿਹੜਾ ਉਹ ਧਰਮ ਹੈ। ਇਸੇ ਦੇ ਉੱਪਰ ਚੱਲਦੇ ਹਾਂ। ਅੱਜ ਅਸੀਂ ਇੱਕ ਅਜਿਹੇ ਸ਼ਖਸ ਕੋਲੇ ਪਹੁੰਚੇ ਹਾਂ ਜਿਹੜੇ ਪ੍ਰਚਾਰ ਵੀ ਕਰਦੇ ਨੇ ਤੇ ਆਪਣੇ ਨਾਲ ਨਾਲ ਜਿਹੜਾ ਹੈ ਹੱਥੀਂ ਕਮਾਈ ਵੀ ਕਰਦੇ ਨੇ, ਕਿਰਤ ਕਮਾਈ ਵੀ ਕਰਦੇ ਨੇ। ਦਸਾਂ ਨੌਆਂ ਦੀ ਕਿਰਤ ਕਰਕੇ ਜਿਹੜਾ ਹੈ ਉਹ ਆਪਣਾ ਜਿਹੜਾ ਹੈ ਢਿੱਡ ਭਰਦੇ ਨੇ, ਘਰ ਭਰਦੇ ਨੇ ਤੇ ਉਹ ਜਿਹੜੇ ਪੈਸੇ ਨੇ ਉਹਨਾਂ ਦੇ ਵਿੱਚੋਂ ਦਸਵੰਧ ਦੀ ਮਾਇਆ ਵੀ ਕੱਢਦੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਜਾਣਾਂਗੇ ਤੁਹਾਡੇ ਤੋਂ, ਕੀ ਨਾਮ ਹੈ ਤੁਹਾਡਾ ਤੇ ਕਿੰਨੀ ਉਮਰ ਹੈ?
ਮੈਨੂੰ ਐਚ ਐਸ ਖੱਟੜਾ ਕਹਿੰਦੇ ਨੇ, ਵੈਸੇ ਤਾਂ ਨਾਮ ਮੇਰਾ ਹਰਚਰਨ ਸਿੰਘ ਆ ਜੀ। ਤੇ ਖੱਟੜੇ ਮੈਂ ਪਿੰਡ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ ਸੀ, ਉੱਥੇ ਬੱਚਿਆਂ ਨੂੰ ਸੰਥਿਆ ਵੀ ਦੋ ਕਰਵਾਈ ਸੀ। ਉਹ ਪਿੰਡ ਦੇ ਨਾਮ ਮੇਰਾ ਜਿਹੜਾ ਜੁੜਿਆ ਏ। ਉਮਰ ਮੇਰਾ ਬਹੱਤਰ ਦਾ ਜਨਮ ਹੈ, ਬਵੰਜਾ ਸਾਲ ਉਮਰ ਹੈ ਜੀ।
ਅੱਛਾ, ਤੇ ਉੱਦਾਂ ਤੁਸੀਂ ਮਤਲਬ ਕਿ ਕੀ ਕੰਮਕਾਰ ਕਰਦੇ ਹੋ?
ਕੰਮ ਇਹ ਆ ਵੀ ਇਸ ਟਾਈਮ ਮੈਂ ਇੱਥੇ ਗੁਰਦੁਆਰਾ ਸਾਹਿਬ ਗ੍ਰੰਥੀ ਵੀ ਹਾਂ। ਗ੍ਰੰਥੀ ਦੇ ਨਾਲ ਨਾਲ ਵੀ ਜਿਹੜੀ ਮੇਰੀ ਕਥਾ ਦੇ ਵਿੱਚੋਂ ਪੈਸੇ ਹੁੰਦੇ ਨੇ ਜਾਂ ਅਰਦਾਸਾਂ ਦੇ ਪੈਸੇ, ਉਹ ਮੈਂ ਘਰ ਦੇ ਵਿੱਚ ਨਹੀਂ ਖਰਚਦਾ, ਨਾ ਹੀ ਕਥਾ ਦੇ। ਕਥਾ ਦੇ ਮੈਂ ਤਕਰੀਬਨ ਵੀਹ ਪਰਸੈਂਟ ਖਰਚਦਾ ਅਤੇ ਉਹ ਪੈਸੇ ਜਿਹੜੇ ਨੇ ਮੈਂ ਗਰੀਬਾਂ ਦੀ ਫੀਸ ਭਰਦਾ ਜੀ, ਜਾਂ ਕਿਸੇ ਲੋੜਵੰਦ ਨੂੰ ਸੌਦਾ ਲੈ ਕੇ ਦੇ ਦੇਣਾ ਜਾਂ ਕਿਸੇ ਨੂੰ ਮੈਡੀਸਨ ਲੈ ਦੇਣੀ, ਉਹ ਮੇਰਾ ਕਰਤੱਵ ਹੈ। ਕਿਉਂਕਿ ਬੱਚੇ ਜ਼ਿਆਦਾ ਹੋ ਗਏ ਸੀ ਮੇਰੇ ਕੋਲੇ, ਮੈਂ ਆਪਣੇ ਮਨ ਦੇ ਵਿੱਚ ਸੋਚਿਆ ਵੀ ਕੁਛ ਨਾ ਕੁਛ ਐਸਾ ਘਾਲਣਾ ਹੋਵੇ ਵੀ ਮੰਗਣੇ ਨਾ ਕਿਸ ਤੋਂ ਪੈਣ। ਫਿਰ ਇੱਕ ਦਿਨ ਮੈਂ ਆਪਣੇ ਬੇਟੇ ਨਾਲ ਸਲਾਹ ਕੀਤੀ ਵੀ ਆਪਾਂ ਨਾ ਸਥਾਨ ਦੇ ਉੱਤੇ ਵੀ ਆਹ ਪ੍ਰਸ਼ਾਦ ਲਾ ਲਈਏ। ਕਿੱਲਿਆਂ ਦਾ ਪ੍ਰਸ਼ਾਦ ਲਾਇਆ, ਜਿਹਦੇ ਵਿੱਚੋਂ ਅਸੀਂ, ਲੋਕ ਤਾਂ ਚਲੋ ਦਸਵੰਧ ਦੀ ਗੱਲ ਕਰਦੇ ਨੇ, ਮੈਂ ਤਾਂ ਇਹ ਦਸਵੰਧ ਨੂੰ ਮੰਨਦਾ ਨਹੀਂ ਜੀ ਕਿਸੇ ਨੂੰ ਵੀ, ਮੈਂ ਨਹੀਂ ਮੰਨਦਾ, ਕਿਉਂਕਿ ਦਸਵੰਧ ਅਸਲੀ ਜਿਹੜਾ ਉਹ ਸਵਾਸਾਂ ਦਾ, ਜਿਵੇਂ ਸਾਨੂੰ ਚੌਵੀ ਹਜ਼ਾਰ ਸਵਾਸ ਆਉਂਦਾ, ਢਾਈ ਹਜ਼ਾਰ ਸਵਾਸ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਾਈਏ, ਗੁਰਬਾਣੀ ਪੜ੍ਹੀਏ ਤੇ ਕਿਰਤ ਕਰੀਏ। ਅਸਲੀ ਦਵਾ- ਦਸਵੰਧ ਆਈ ਨਹੀਂ ਕੋਈ ਠੱਗ ਦਸ ਹਜ਼ਾਰ ਦੀ ਠੱਗੀ ਮਾਰੀ ਤੇ ਥੋੜ੍ਹੇ ਜਿਹੇ ਪੈਸੇ ਲਿਆ ਕੇ ਅਸੀਂ ਗੋਲਕ ਤੇ ਰੱਖ ਦਈਏ, ਲੱਖ ਦੀ ਠੱਗੀ ਮਾਰੀਏ, ਉਹ ਦਸਵੰਧ ਨਹੀਂ ਹੈ। ਅਸਲੀ ਦਸਵੰਧ ਉਹ ਆ ਜਿਹੜਾ ਆਪਣਾ ਕਿਰਤ ਕਮਾਈ ਦੇ ਵਿੱਚੋਂ ਕਿਸੇ ਦੇ ਵਿੱਚ, ਕਿਉਂਕਿ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਿਆ ਪਰਵਾਨ, ਜਿਹੜਾ ਜੀ ਤੇ ਦਇਆ ਕਰਦਾ। ਕਹਿਣ ਦਾ ਭਾਵ ਜਿਹੜਾ ਆ ਮੈਂ ਕੰਮ ਤੋਰਿਆ, ਇਹਦੇ ਵਿੱਚ ਜੇ ਸਾਨੂੰ ਪੰਜ ਸੌ ਰੁਪਈਆ ਬਚਤ ਹੋ ਗਈ ਤਾਂ ਅਸੀਂ ਢਾਈ ਸੌ ਰੁਪਈਆ ਕੱਢਦੇ ਹਾਂ ਜੀ।
ਤੁਸੀਂ ਪੰਜਾਹ ਪਰਸੈਂਟ ਕੱਢਦੇ ਹੋ।
ਪੰਜਾਹ ਪਰਸੈਂਟ ਕੱਢਦੇ ਹਾਂ ਵੀ ਉਹਨਾਂ ਬੱਚਿਆਂ ਨੂੰ। ਅਤੇ ਬਾਕੀ ਜਿਹੜਾ ਘਿਓ ਪਿਆ ਇਹਦਾ ਸਾਡਾ ਜੀ ਜਿਹੜੇ ਜੀ ਦੇ ਆ ਪਰਿਵਾਰ ਵਾਲੀ ਗੱਲ ਆ, ਇਹ ਸਾਰੇ ਦੇ ਪੈਸੇ ਜਿੰਨੇ ਵੀ ਘਿਓ ਦੇ ਨੇ, ਇਹ ਸਾਰੇ ਦੇ ਸਾਰੇ ਪੈਸੇ ਅਸੀਂ ਗਊਸ਼ਾਲਾ ਦੇ ਵਿੱਚ, ਜਿਵੇਂ ਚਾਰਾ ਹੋ ਗਿਆ ਉਹ, ਇਹਦੇ ਵਿੱਚੋਂ ਮੈਂ ਇੱਕ ਰੁਪਈਆ ਵੀ ਘਰੇ ਨਹੀਂ ਲਾ ਸਕਦਾ। ਪ੍ਰਚਾਰ ਦੀ ਗੱਲ ਕਰੀਏ ਗੁਰੂ ਗ੍ਰੰਥ ਸਾਹਿਬ ਦੀ, ਚਲੋ ਠੀਕ ਆ ਸੰਥਿਆ ਕੀਤੀ ਆ, ਹੁਣ ਤੱਕ ਪੰਦਰਾਂ ਕੁ ਸੌ ਬੱਚਾ ਹੋਣਾ ਜਿਹੜਾ ਸੰਥਿਆ ਦਾਸ ਨੇ ਕਰਵਾਤੇ ਜੀ। ਹਾਂਜੀ, ਖਮਾਣੋ ਪਿੰਡ ਦੇ ਵਿੱਚ ਡੇਢ ਸੌ ਦੇ ਬੱਚਾ ਕਰੀਬ, ਰਸੂਲਪੁਰ ਮੱਲਾ ਜਗਰਾਵਾਂ ਦੇ ਕੋਲ, ਉੱਥੇ ਅੱਜ ਵੀ ਤੁਸੀਂ ਪੁੱਛ ਸਕਦੇ ਹੋ ਖਮਾਣੋ ਦੇ ਵਿੱਚ, ਉੱਥੇ ਜਿਹੜੇ ਪਿੰਡ ਦੇ ਵਿੱਚ ਵੀ, ਅਤੇ ਹੋਰ ਪਪੜੌਦੀ ਪਿੰਡ ਦੇ ਵਿੱਚ ਕਲਾਸਾਂ ਹੁੰਦੀਆਂ ਸੀ ਬਹੁਤ ਜ਼ਿਆਦਾ, ਪਰ ਪਪੜੌਦੀ ਪਿੰਡ ਵਰਗੀ ਕਮੇਟੀ ਨਹੀਂ ਮੈਂ ਵੇਖੀ। ਬੜੀ ਸੋਹਣੀ ਕਮੇਟੀ, ਉਹਨਾਂ ਨੇ ਸਹਿਯੋਗ ਦਿੱਤਾ। ਉਹਨਾਂ ਨੇ ਉੱਥੇ ਖਾਲਸਾ ਜੀ ਸੀਗੇ, ਮਿੱਠੂ ਸੀਗਾ ਪ੍ਰਧਾਨ, ਬੜਾ ਵਧੀਆ ਉਹਨਾਂ ਨੇ ਸਹਿਯੋਗ ਦਿੱਤਾ ਅਤੇ ਖਮਾਣੋ ਵਾਲਿਆਂ ਨੇ ਵੀ। ਉਹ ਤੋਂ ਬਾਅਦ
ਇੱਥੇ ਇੱਥੇ ਹੁਣ ਤੁਸੀਂ ਕਿੰਨੇ ਕੁ ਪਰਿਵਾਰ ਜਿਹੜੇ ਨੇ ਉਹਨਾਂ ਦੀ ਸਹਾਇਤਾ ਕਰਦੇ ਹੋ? ਤੁਹਾਡੇ ਨਾਲ ਕਿੰਨੇ ਕੁ ਪਰਿਵਾਰ ਜੁੜੇ ਹੋਏ ਨੇ?
ਕਾਫੀ ਨੇ। ਦੇਖੋ ਜੀ, ਇਹਦਾ ਦੱਸਣ ਵਾਲੀ ਲੋੜ ਨਹੀਂ। ਅੱਜ ਕੁਦਰਤੀ ਜਾਂ ਤੁਸੀਂ ਆ ਇੰਟਰਵਿਊ ਤੇ ਮੇਰੇ ਵੀਰ ਜੀ ਆ ਬਲਵਿੰਦਰ ਸਿੰਘ ਆਏ ਹੋਏ ਨੇ, ਜਿਨ੍ਹਾਂ ਤੋਂ ਕਿ ਮੈਂ ਪੇ ਕਰਵਾਉਣਾ ਬੱਚਿਆਂ ਨੂੰ, ਜਿਵੇਂ ਕੋਈ ਪੈਸੇ ਪਵਾ ਦੇਣਾ, ਉਹ ਤੁਹਾਡੇ ਸਾਹਮਣੇ ਹੀ ਨੇ, ਉਹਨਾਂ ਤੋਂ ਪੁੱਛ ਸਕਦੇ ਹੋ ਵੀ ਵੀ ਇਹ ਪੇ ਕਰਵਾਉਂਦੇ ਨੇ ਬੱਚਿਆਂ ਨੂੰ, ਵੀ ਜਿਹੜੇ ਲੋੜਵੰਦ ਪਰਿਵਾਰ ਨੇ, ਜਾਂ ਵੀ ਉਹਨਾਂ ਨੂੰ ਸੌਦਾ ਲੈ ਕੇ ਦੇਣਾ, ਜਾਂ ਕੋਈ ਇੱਥੇ ਵੀ ਆ ਗਿਆ, ਕੋਈ ਕਿਸੇ ਕੋਲ ਕਿਰਾਇਆ ਨਹੀਂ ਹੁੰਦਾ ਉਹਦਾ ਦੇਖਣਾ।
ਹਾਂਜੀ।
ਵੀ ਮੈਂ ਜ਼ਿਆਦਾਤਰ ਮਦਦ ਨਾ ਵੀ ਜਿਵੇਂ ਸਰਦਾਰਾਂ ਦੇ ਬੱਚੇ ਨੇ, ਮੈਂ ਸੋਚਦਾ ਵੀ ਜਿਹੜੇ ਸਰਦਾਰ ਨੇ ਸਾਡੇ, ਅਸੀਂ ਨਾ ਬਹੁਤ ਜ਼ਿਆਦਾ ਇਹ ਗੱਲ ਤੋਂ ਦੂਰ ਹੋ ਗਏ, ਅਸੀਂ ਹੋਰਾਂ ਦੀ ਮਦਦ ਕਰੀਏ ਨਾ, ਸਾਡੇ ਆਪਣੇ ਸਰਦਾਰਾਂ ਦੇ ਬੱਚੇ ਅਨਪੜ੍ਹ ਫਿਰਦੇ ਨੇ, ਉਹ ਵਿਚਾਰੇ ਬੇਰੁਜ਼ਗਾਰ ਨੇ, ਵੀ ਉਹਨਾਂ ਦੀ ਜ਼ਿਆਦਾ ਮਦਦ ਹੋਣੀ ਚਾਹੀਦੀ ਆ। ਕਈ ਐਸੇ ਲੋੜਵੰਦ ਪਰਿਵਾਰ ਨੇ ਜਿਹੜੇ, ਮੈਂ ਤਾਂ ਇਹ ਕਹੂੰਗਾ ਵੀ ਹਰ ਇੱਕ ਨੂੰ ਇਹੀ ਸੱਦਾ ਏ। ਉਹ ਆਏ ਨੂੰ ਤੁਸੀਂ ਬਲਵਿੰਦਰ ਸਿੰਘ ਵੀਰ ਜੀ ਤੋਂ ਵੀ ਪੁੱਛ ਸਕਦੇ ਹੋ, ਜਿਹੜੇ ਪੈਸੇ ਸਕੈਨਰ ਕਰਦੇ ਨੇ ਮੇਰੇ। ਹੁਣ ਮੈਂ ਗ੍ਰੰਥੀ ਦੀ ਵੀ ਡਿਊਟੀ ਕਰਦਾ, ਉੱਥੇ ਸਵੇਰੇ ਉੱਠ ਕੇ ਪ੍ਰਕਾਸ਼ ਕਰਨਾ, ਪ੍ਰਕਾਸ਼ ਕਰਕੇ ਫਿਰ ਕਈ ਜਿਹੜੇ ਮੇਰੇ ਪ੍ਰੇਮੀ ਨੇ, ਪ੍ਰੇਮੀ ਕੀ ਗੁਰੂ ਘਰ ਦੇ ਪ੍ਰੇਮੀ ਨੇ, ਆਪਣੇ ਤਾਂ ਕੌਣ ਪ੍ਰੇਮੀ ਆ ਆਪਾਂ ਤਾਂ, ਅਤੇ ਤਕਰੀਬਨ ਉਹਨਾਂ ਨੂੰ ਨਾ WhatsApp ਦੇ ਉੱਤੇ, ਜਿਹੜੇ WhatsApp ਦੇ ਉੱਤੇ ਜਿਹੜੇ ਫੈਨ ਨੇ ਮੇਰੇ ਬਹੁਤ ਜ਼ਿਆਦਾ ਆਵਾਜ਼ ਦੇ, ਉਹਨਾਂ ਨੂੰ ਹੁਕਮਨਾਮਾ ਜਿਹੜਾ ਏ ਉੱਥੋਂ ਡੇਲੀ ਦਾਸ ਭੇਜਦਾ ਹੈ ਆਪਣੀ ਆਵਾਜ਼ ਦੇ ਉੱਪਰ।
ਅੱਛਾ, ਤੁਹਾਡੇ ਕੋਲੇ ਤੁਹਾਡੇ ਕੋਲੇ ਹੁਣ ਜਿਵੇਂ ਤੁਸੀਂ ਸੇਵਾ ਕਰਦੇ ਹੋ, ਇਹਦੇ ਵਿੱਚੋਂ ਬਾਈ ਚਾਂਸ ਕਿਸੇ ਨੂੰ ਲੋੜ ਪੈ ਜਾਵੇ, ਤੁਹਾਡੇ ਕੋਲੇ ਉਸ ਟਾਈਮ ਨਾ ਹੋਣ, ਫਿਰ ਤੁਹਾਡੇ ਕੋਲੇ ਤੁਸੀਂ ਕਿੱਥੋਂ ਅਰੇਂਜ ਕਰਦੇ ਹੋ?
ਵੀਰ ਜੀ ਨਾਲ ਹੀ ਤਾਂ ਗੱਲੇ ਨਹੀਂ ਹੈ, ਨਾਲ ਹੀ ਤਾਂ ਅੱਜ ਤੱਕ ਮੇਰੇ ਡੈਡੀ ਨੂੰ ਜੀ ਸੈਂਤੀ ਅਠੱਤੀ ਸਾਲ ਹੋ ਗਏ ਗੁਜ਼ਰਿਆਂ ਨੂੰ, ਉਹ ਵੀ ਬਹੁਤ ਜ਼ਿਆਦਾ ਦਾਨ ਗਿਆਨੀ ਕਰਤਾਰ ਸਿੰਘ ਭਮਾਰਸੀ ਵਾਲੇ ਜਿਹੜੇ ਬੱਚਿਆਂ ਨੂੰ ਸੰਥਿਆ ਕਰਾਉਂਦੇ ਸੀਗੇ, ਟੌਹੜਾ ਸਾਹਿਬ ਵੀ ਉਹਨਾਂ ਕੋਲੇ ਕਹਿੰਦੇ ਸੰਥਿਆ ਉਹਨਾਂ ਨੇ ਵੀ ਕੀਤੀ, ਚੰਗੇ ਚੰਗੇ ਵਿਦਵਾਨ ਉਹਨਾਂ ਕੋਲੇ ਸੰਥਿਆ ਕਰਕੇ ਗਏ ਨੇ। ਅੱਜ ਤੱਕ ਪੈਸੇ ਦੀ ਤਾਂ ਕਮੀ ਆਈ ਓ ਨਹੀਂ ਜੀ ਵੀ ਆਪਣੇ ਗੱਲੇ ਦੇ ਵਿੱਚੋਂ, ਕਿਉਂਕਿ ਮੈਂ ਅੱਜ ਤੱਕ ਪੈਸਾ ਗਿਣਿਆ ਨਹੀਂ ਵੀ ਮੈਂ ਕਿੰਨੇ ਕਮਾ ਰਿਹਾ। ਪ੍ਰਧਾਨ ਸਾਹਿਬ ਨੂੰ ਪੁੱਛ ਲਿਓ ਵੀ ਤੁਸੀਂ ਗ੍ਰੰਥੀ ਬੜੇ ਰੱਖੇ ਨੇ, ਉਹ ਕਹਿੰਦੇ ਸੀ ਤਨਖਾਹ, ਮੈਂ ਕਿਹਾ ਜੀ ਮੈਂ ਗਿਣ ਕੇ ਨਹੀਂ ਲੈਣੀ, ਵੀ ਜੋ ਤੁਸੀਂ ਗੀਜੇ 'ਚ ਪਾ ਦੋਗੇ ਬਸ ਉਹੀ ਲੈਣੀ ਆ। ਮੇਰੇ ਜੋ ਗੀਜੇ 'ਚ ਪਾਉਂਦੇ ਨੇ ਉਹ ਸਾਰੀ ਤਨਖਾਹ ਮੈਂ ਘਰੇ ਭੇਜ ਦਿੰਦਾ ਪੂਰੀ ਤਨਖਾਹ, ਤੇ ਨਾ ਹੀ ਮੈਂ ਘਰਦਿਆਂ ਨੂੰ ਪੁੱਛਿਆ ਮੇਰੀ ਕਿੰਨੀ ਤਨਖਾਹ ਹੁੰਦੀ ਆ, ਨਾ ਹੀ ਮੈਂ ਪੁੱਛਣਾ। ਦੁਕਾਨ 'ਤੇ ਜਾਂਦੇ ਨਾ ਵੀਰ ਜੀ ਉਹਨਾਂ ਨੂੰ ਫੜਾ ਦਈਦੇ ਨੇ, ਇਹ ਵੀ ਨਹੀਂ ਦੱਸਦੇ, ਬਸ ਇਹਨਾਂ ਨੂੰ ਫੜਾ ਦਈਦਾ ਗਿਣ ਕੇ ਉਹ ਦੁਕਾਨ ਵਾਲੇ ਪਾਉਂਦੇ ਨੇ। ਕਿਉਂਕਿ ਮੈਨੂੰ ਨਾ ਮੈਂ ਗਿਣਤੀਆਂ ਮਿਣਤੀਆਂ ਦੇ ਵਿੱਚ ਨਹੀਂ ਹੈਗਾ, ਮੈਂ ਸਿਰਫ ਤੇ ਸਿਰਫ ਵਿਸ਼ਵਾਸ 'ਤੇ ਆ ਵੀ ਗੁਰੂ ਗ੍ਰੰਥ ਸਾਹਿਬ ਆ ਜੋ ਗੁਰੂ ਨਾਨਕ ਪਾਤਸ਼ਾਹ ਜੀ ਆ, ਕਿਉਂਕਿ ਖਾਵੋ ਖਰਚੋ ਰਲ ਮਿਲ ਭਾਈ ਤੋਟ ਨਾ ਆਵੈ ਵੱਧ ਰੋ ਜਾਈ। ਇਹ ਤਾਂ ਜਦ ਗੁਰਬਾਣੀ ਦਾ ਹੀ ਫਰਮਾਨ ਹੈ, ਫਿਰ ਤੇ ਇੱਕ ਆਹ ਤੋਟ ਵਾਲੀ ਗੱਲ ਕਿਵੇਂ ਤੁਸੀਂ ਕਰਤੀ ਵੀ ਨਹੀਂ, ਇਹ ਤਾਂ ਗੱਲ ਹੈ ਹੀ ਨਹੀਂ ਵੀਰ ਜੀ। ਆਪਣੇ ਕੋਲੇ ਆਉਂਦੇ ਹੀ ਉਹੋ ਜਿਹੇ ਨੇ ਬੰਦੇ ਕੁਦਰਤੀ ਵੀ ਪਤਾ ਨਹੀਂ ਰੱਬ ਹੀ ਭੇਜਦਾ ਵੀ ਜਿੰਨਾ ਕੁ ਸੀਮਤ ਆ ਮੇਰਾ ਬਜਟ ਹੈ, ਉਨੇ ਕੁ ਲੋਕ ਆਉਂਦੇ ਨੇ, ਉਹੀ ਆਉਂਦੇ ਨੇ ਮੇਰੇ ਕੋਲੇ।
ਅੱਜ ਨਾ ਜਿਵੇਂ ਗੱਲ ਹੁੰਦੀ ਹੈ ਅਲੱਗ-ਅਲੱਗ ਥਾਵਾਂ ਤੇ, ਜਿਵੇਂ ਅੱਜ ਕੱਲ੍ਹ ਪ੍ਰੋਫੈਸ਼ਨ ਹੁੰਦਾ ਇਸ ਚੀਜ਼ ਦਾ ਕਿ ਚਲੋ ਕੀਰਤਨੀ ਸਿੰਘ ਜਾਂਦੇ ਨੇਗੇ, ਆਪਣੀ ਮਾਇਆ ਲੈਂਦੇ ਨੇ ਉਹ। ਬਹੁਤਿਆਂ ਨੇ ਨਾ ਇਸ ਚੀਜ਼ ਨੂੰ ਬਿਜ਼ਨਸ ਬਣਾਇਆ ਹੋਇਆ ਕਿ ਮੈਂ ਇੰਨੇ ਪੈਸੇ ਦਵਾਂਗੇ ਮੈਂ ਤਾਂ ਹੀ ਆ ਕੇ ਕੀਰਤਨ ਕਰਨਾ, ਜਦ ਕਿ ਕੀਰਤਨ ਤਾਂ ਗੁਰਬਾਣੀ ਦਾ ਹੋਣਾ ਚਾਹੀਦਾ। ਉੱਥੇ ਪੈਸਿਆਂ ਦੀ ਗੱਲ ਜਿਹੜੀ ਹੈ, ਚਲੋ ਠੀਕ ਹੈ ਜਿੰਨਾ ਤੁਹਾਡਾ ਖਰਚਾ ਹੈਗਾ ਤੁਸੀਂ ਲੈ ਲਿਆ, ਪਰ ਫਿਰ ਵੀ ਇੱਕ ਜਿਵੇਂ ਕਹਿ ਲਓ ਬਿਜ਼ਨਸਮੈਨ ਦਾ ਹੁੰਦਾ ਨਾ ਕਿ ਇੰਨੇ ਪੈਸੇ ਮੈਨੂੰ ਲੱਖ ਪਾਓਗੇ, ਮੈਨੂੰ ਦੋ ਲੱਖ ਪਾਓਗੇ, ਮੈਂ ਤਾਂ ਹੀ ਆਊਂਗਾ। ਉਹਨਾਂ ਬਾਰੇ ਫਿਰ ਕੀ ਸੋਚਦੇ ਹੋ ਤੁਸੀਂ?
ਵੀਰ ਜੀ ਮੈਂ ਉਹਨਾਂ ਬਾਰੇ ਕੁਛ ਨਹੀਂ ਕਹੂੰਗਾ, ਠੀਕ ਆ ਨਾ ਜੀ। ਉਹ ਆਪਣੇ ਉੱਥੇ ਤੱਕ ਸੀਮਿਤ ਨੇ, ਜਿੰਨੀ ਕਿ ਜੈਸੀ ਮਤ ਦੇ ਤੈਸਾ ਪ੍ਰਕਾਸ਼, ਜੈ ਦੀ ਮੱਤ ਆ ਉਹ ਜਿਹਾ ਪ੍ਰਕਾਸ਼ ਆ। ਪਰ ਦਾਸ ਨੂੰ ਪੈਂਤੀ ਸਾਲ ਦੇ ਵਿੱਚ ਜੇ ਤੁਸੀਂ ਇੱਕ ਵੀ ਪਰਿਵਾਰ ਜਾਂ ਇੱਕ ਵੀ ਇਨਸਾਨ ਮੇਰੇ ਬਾਰੇ ਕੋਈ ਕਹਿ ਦੇਵੇ ਵੀ ਇਹਨੇ ਮੰਗ ਕੇ ਪੈਸੇ ਸਹਿਜ ਪਾਠ ਦੇ ਲਏ ਨੇ ਜਾਂ ਅਖੰਡ ਪਾਠ ਸਾਹਿਬ ਦੇ, ਚਲੋ ਉਹਦਾ ਭੇਟਾ ਉਹ ਤਾਂ ਲੈਣੀ ਓ ਹੈ, ਉਹ ਤਾਂ ਪੰਜ ਪਾਠੀਆਂ ਨੂੰ ਵੰਡਣੀ ਹੁੰਦੀ ਆ, ਵੀ ਕੋਈ ਅਰਦਾਸ ਦਾ ਪੈਸਾ ਕਹਿ ਦੇਵੇ ਅੱਜ ਤੱਕ ਜ਼ਿੰਦਗੀ ਦੇ ਵਿੱਚ, ਹਾਂ ਵੀਰ ਜੀ ਉਹ ਜਿਹੜਾ ਇਨਸਾਨ ਕਹੂਗਾ ਨਾ ਵੀ ਮੇਰੇ ਘਰੋਂ ਇਹ ਮੰਗ ਕੇ ਪੈਸੇ ਲੈ ਕੇ ਨੇ ਅੜ ਕੇ, ਮੈਂ ਸਾਰੀ ਜ਼ਿੰਦਗੀ ਉਹਦੇ ਘਰ ਨਾਲ ਗੁਲਾਮ ਕਰ ਬਣ ਕੇ ਰਹਿ ਜਾਊਂਗਾ ਔਰ ਨੌਕਰ ਬਣ ਕੇ ਰਹਿ ਜਾਊਂਗਾ। ਹੋਰ ਦੱਸੋ, ਮੈਂ ਕਿਸੇ ਦੀ ਗੱਲ ਨਹੀਂ ਕਰਦਾ।
ਜਿਵੇਂ ਇੰਨੇ ਤੁਹਾਡੇ ਕੋਲ ਸੰਗਤ ਆਉਂਦੀ ਹੈ, ਤੁਸੀਂ ਸੇਵਾ ਕਰਦੇ ਹੋ, ਕਿਵੇਂ ਤੁਹਾਡੇ ਮਨ ਦੇ ਵਿੱਚ ਆਇਆ ਜਾਂ ਤੁਸੀਂ ਕਦੋਂ ਤੁਹਾਡੇ ਫਾਦਰ ਸਾਹਿਬ ਜਿਹੜੇ ਨੇ ਉਹ ਸੇਵਾ ਕਰਦੇ ਸੀ ਤਾਂ ਤੁਹਾਨੂੰ ਲਾਗ ਲੱਗੀ ਜਾਂ ਕਿੱਦਾਂ ਇਹ ਚੀਜ਼ ਜਿਹੜੀ ਉਹ ਹੋਈ?
ਵੀਰ ਜੀ ਮੈਂ ਦੱਸਾਂ ਜੀ, ਅਸਲੀਅਤ ਮੈਂ ਜ਼ਿੰਦਗੀ 'ਚ ਬੜੀਆਂ ਠੋਕਰਾਂ ਖਾਧੀਆਂ ਨੇ। ਵੀ ਜਦੋਂ ਮੇਰਾ ਪਿਤਾ ਗੁਜ਼ਰਿਆ ਸੀਗਾ ਵੀ ਸਾਡੇ ਕੋਲੇ ਉਸ ਦਿਨ ਪੰਜ ਸੌ ਰੁਪਈਆ ਸੀਗਾ, ਕੋਈ ਦੇ ਕੇ ਗਿਆ ਸੀ, ਅਸੀਂ ਲੈਣਾ ਸੀਗਾ, ਅਸੀਂ ਉਹਦੇ ਵਿੱਚ ਹੀ ਸਭ ਕੁਛ ਕੀਤਾ ਜੀ। ਅਤੇ ਉਹ ਤੋਂ ਬਾਅਦ ਬਸ ਹੌਲੀ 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 ਵੀ ਚਲੋ ਸੰਥਿਆ ਕੀਤੀ ਰਘਵੀਰ ਸਿੰਘ ਭੋਲਾ ਨੇ, ਉਹਨਾਂ ਨੇ ਸਾਨੂੰ ਮੈਨੂੰ ਸੰਥਿਆ ਕਰਵਾਈ, ਸਾਡੇ ਦਾਦਾ ਜੀ ਨੇ ਵੀ, ਹੋਰ ਵੀ ਪ੍ਰੇਮਚੰਦ ਪ੍ਰੇਮੀ ਜੀ, ਉਹਨਾਂ ਨੇ ਮੇਰੀ ਬੜੀ, ਉਹਨਾਂ ਨੇ ਮੈਨੂੰ ਇਹ ਰਸਤੇ 'ਤੇ ਚਲਾਇਆ। ਕਹਿਣ ਦਾ ਭਾਵ ਇਹ ਹੈ ਵੀ ਮੈਨੂੰ ਸ਼ੁਰੂ ਤੋਂ ਹੀ ਇਹ ਸੀਗਾ ਵੀ ਜ਼ਿੰਦਗੀ 'ਚ ਮਦਦ ਕਰਨਾ ਹੀ ਆ ਬਸ, ਵੀ ਮੇਰਾ ਮਕਸਦ ਇਹੀ ਸੀਗਾ। ਜਿਹੜਾ ਮੇਰਾ ਬੇਟਾ ਜੀ, ਸ਼ਾਇਦ ਮੈਂ ਉਨੀ ਮਦਦ ਨਹੀਂ ਕਰ ਸਕਦਾ ਜਿੰਨੀ ਉਹਦੇ ਅੰਦਰ ਭਾਵਨਾ ਹੈ, ਉਹ ਮੇਰੇ ਨਾਲੋਂ ਜ਼ਿਆਦਾ ਕਰ ਸਕਦਾ ਜੀ। ਕਿਉਂਕਿ ਪਤਾ ਨਹੀਂ ਕੀ ਗੱਲ ਆ ਉਹਦੇ ਮਨ ਦੇ ਵਿੱਚ। ਜੇ ਮੈਂ ਤਾਂ ਕਹਿ ਵੀ ਦਿੰਦਾ ਵੀ ਚਲੋ ਠੀਕ ਆ ਥੋੜ੍ਹਾ ਜਿਹਾ, ਉਹ ਕਹਿੰਦਾ ਨਹੀਂ ਬਸ ਇਹਦੀ ਮਦਦ ਕਰੋ, ਉਹ ਮੇਰਾ ਹੱਥ ਨਹੀਂ ਫੜਦਾ। ਕਿਉਂਕਿ ਜਦੋਂ ਔਲਾਦ, ਮੈਂ ਤਾਂ ਇੱਕੋ ਗੱਲ ਕਹਿੰਦਾ ਨਾ ਵੀ ਦੁਨੀਆ ਤੇ ਸੁਖੀ ਕੌਣ ਆ ਜਿਹਦੇ ਸਿਰ ਕਰਜ਼ਾ ਨਹੀਂ। ਮੇਰੇ ਸਿਰ ਕੋਈ ਕਰਜ਼ਾ ਵੀ ਨਹੀਂ ਹੈ। ਹਾਂ ਮੇਰੇ ਸਿਰ ਇੱਕ ਕਰਜ਼ਾ ਜ਼ਰੂਰ ਆ ਜਿਹੜਾ ਗੁਰੂ ਮਹਾਰਾਜ ਦਾ, ਵੀ ਅਸੀਂ ਗੁਰਬਾਣੀ ਪੜ੍ਹਨੀ ਆ, ਵੀ ਨਾਗਾ ਨਹੀਂ ਪਾਉਣਾ ਨਿਤਨੇਮ ਦੇ ਵਿੱਚ, ਇਹ ਮੈਂ ਇਹਨੂੰ ਕਰਜ਼ਾ ਸਮਝਦਾ, ਮੈਂ ਦੂਏ ਨੂੰ ਜਾਂ ਹੈ ਹੀ ਨਹੀਂ ਮੈਂ ਕਿਉਂ ਕਹਾਂ। ਅਤੇ ਦੁਨੀਆ 'ਤੇ ਸੁਖੀ ਉਹ ਆ ਜਿਹਦੇ ਮੀਆਂ ਬੀਬੀ ਦੀ ਬਣਦੀ ਆ। ਸਾਡੇ ਮੀਆਂ ਅਤੇ ਬੀਬੀ ਦੀ ਅੱਜ ਤੱਕ ਜੀ ਤੂੰ ਤੂੰ ਮੈਂ ਮੈਂ ਨਹੀਂ ਹੋਈ। ਫਿਰ ਮਹਾਸਵਰਗ ਉੱਥੇ ਜਿੱਥੇ ਔਲਾਦ ਵਧੀਆ ਨਿਕਲ ਜਾਂਦਾ। ਮੇਰੇ ਦੋਏ ਬੇਟੀਆਂ ਅਤੇ ਮੇਰਾ ਬੇਟਾ, ਕਦੇ ਉਹਨਾਂ ਨੇ ਮੈਨੂੰ ਨਾ ਪੁੱਛਿਆ ਵੀ ਅੱਜ ਤੱਕ ਵੀ ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ। ਅਸੀਂ ਸਾਦਗੀ ਨਾਲ ਗੁਜ਼ਾਰਾ ਕਰਦੇ ਹਾਂ। ਮੇਰੀ ਮਿਸਿਜ ਮੈਨੂੰ ਲੱਗਦਾ ਵਿਆਹ ਤੀਹ ਸਾਲ ਹੋ ਗਏ, ਤੀਹ ਸਾਲਾਂ ਦੇ ਵਿੱਚ ਪੰਜ ਕੁ ਵਿਆਹਾਂ 'ਤੇ ਗਏ ਹੋਣੇ, ਅੱਜ ਤੱਕ ਉਹਨਾਂ ਨੇ ਕਦੇ ਇਹ ਨਹੀਂ ਕਿਹਾ ਵੀ ਮੈਨੂੰ ਆਹ ਸੂਟ ਲੈ ਦਿਓ ਜਾਂ ਉਹ ਆ, ਵੀ ਨਾ ਸਾਡੇ ਬੱਚਿਆਂ ਨੇ ਜੀ। ਕਿਉਂਕਿ ਅਸੀਂ ਜਿਹੜਾ ਖਰਚਾ ਅਸੀਂ ਸੀਮਿਤ ਦਾ ਰੱਖਿਆ ਹੋਇਆ ਵੀ ਜਿਹੜੇ ਅੱਜ ਦੇ ਜ਼ਮਾਨੇ 'ਚ ਸੀਮਿਤ ਖਰਚਾ ਰੱਖੀਏ, ਸਾਡਾ ਵੀ ਜੀਅ ਕਰਦਾ ਅਸੀਂ ਸ਼ੋਪਿੰਗਾਂ ਕਰੀਏ ਜਾਂ ਉਹ ਕਰੀਏ ਬੱਚਿਆਂ ਦੇ ਨਾਲ ਕੇ, ਬਿਲਕੁਲ ਹੀ ਨਹੀਂ ਉਹਨਾਂ ਨੇ ਨਾ ਕਦੇ ਬਾਜ਼ਾਰ ਦੇ ਵਿੱਚੋਂ ਕਦੇ ਜੋ ਅਸੀਂ ਸਾਦਗੀ ਓ ਰੱਖੀ ਹੈ।
ਵੀ ਅਸੀਂ ਕਹਿੰਦੇ ਵੀ ਸਾਦਗੀ ਰੱਖ ਕੇ ਵੀ ਲੋਕਾਂ ਦੀ ਜਿੰਨੀ ਜ਼ਿਆਦਾ ਮਦਦ ਹੋ ਜਾਵੇ ਲੋਕਾਂ ਦੀ, ਉਹੀ ਦਰਗਾਹ ਦੇ ਵਿੱਚ ਲਿਖੀ ਜਾਣੀ ਆ, ਉਹੀ ਦੁਨੀਆ ਦੇ ਉੱਤੇ ਨਾਂ ਰਹਿਣਾ, ਨਾ ਕਿ ਆਹ ਦੂਆ ਲੋਟ ਵੀ ਸ਼ੋਪਿੰਗਾਂ ਕਰਨੀਆਂ ਜਾਂ ਕੇ ਚੰਗੇ ਚੰਗੇ ਕੱਪੜੇ ਪਾਉਣੇ, ਇਹ ਚੀਜ਼ਾਂ ਨੂੰ ਮੈਂ ਨਹੀਂ ਪਸੰਦ ਕਰਦਾ।
ਤੁਹਾਡਾ ਬੇਟਾ ਤੁਹਾਡਾ ਕੀ ਕੰਮ ਕਰਦਾ?
ਮੇਰਾ ਬੇਟਾ ਜੀ ਪਲੱਸ ਟੂ ਕੀਤੀ ਹੈ ਜੀ। ਤੁਸੀਂ ਉਹਦੇ ਟੀਚਰਾਂ ਨੂੰ ਪ- ਪੁੱਛ ਸਕਦੇ ਹੋ, ਉਹ ਟੀਚਰਾਂ ਨੂੰ ਵੀ ਨਹੀਂ ਸੀ ਬੁਲਾਉਂਦਾ, ਪਰ ਸਾਰੇ ਸਕੂਲ ਦੇ ਵਿੱਚੋਂ ਹੁਸ਼ਿਆਰ ਸੀ ਜੀ। ਨਾ ਉਹਨੇ ਕਿਸੇ ਨੂੰ ਬੁਲਾਉਣਾ, ਬਸ ਉਹਨੇ ਧਿਆਨ ਆਪਣੇ ਮਾਈਂਡ ਦੇ ਵਿੱਚ ਆਪਣੇ ਪਰਿਵਾਰ ਤੋਂ ਬਗੈਰ ਉਹ ਕਿਸੇ ਨੂੰ ਨਾ ਬੁਲਾਵੇ ਨਾ ਉਹ ਕਰੇ। ਇੱਥੇ ਵੀ ਉਹ ਰੇਹੜੀ ਦੇ ਉੱਤੇ ਹੀ ਅਸੀਂ ਉਹਨੂੰ ਮੈਂ ਇਹ ਕੰਮ ਕਰਕੇ ਦਿੱਤਾ ਵੀ ਨਾਲੇ ਤਾਂ ਬਾਬਾ ਦੀਪ ਸਿੰਘ ਦੇ ਸਾਹਮਣੇ ਆ ਵੀ ਉਹ ਨਸ਼ੇ ਤੋਂ ਬਚਿਆ ਰਹੂ। ਨਸ਼ਾ ਤਾਂ ਚਲੋ ਜ਼ਿੰਦਗੀ 'ਚ ਵੀ ਜੀ ਪੈਂਤੀ ਕੁ ਸਾਲ ਹੋ ਗਏ ਹੋਣਗੇ ਮੈਨੂੰ ਚਾਹ ਪੀਤੇ ਨੂੰ, ਵੀ ਮੈਂ ਚਾਹ ਵੀ ਨਹੀਂ ਪੀਤੀ, ਮੈਂ ਚਾਹ ਨੂੰ ਵੀ ਨਸ਼ਾ ਸਮਝਦਾ। ਬੇਟੇ ਨੇ ਤਾਂ ਕੀ ਕਰਨਾ ਹੈ। ਪਰ ਮੈਂ ਤਾਂ ਇਹੀ ਅਰਦਾਸ ਕਰੂੰਗਾ ਬਾਬਾ ਦੀਪ ਸਿੰਘ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ, ਹਰ ਇੱਕ ਘਰ ਦੇ ਵਿੱਚ ਇਹੋ ਜਿਹੀ ਔਲਾਦ ਹੋਵੇ ਜਿਹੜੀ ਨਸ਼ਾ ਨਾ ਕਰੇ, ਕਿਉਂਕਿ ਅੱਜ ਨਸ਼ੇ ਨੇ ਸਾਡਾ ਭੱਠਾ ਬਿਠਾਇਆ ਹੋਇਆ। ਇੱਕ ਮੈਂ ਜ਼ਰੂਰ ਕਹੂੰਗਾ ਗ੍ਰੰਥੀ ਸਿੰਘਾਂ ਨੂੰ ਮੈਂ ਇੱਕ ਸੁਨੇਹਾ ਦਊਂਗਾ ਵੀ ਜਿਹੜੇ ਗ੍ਰੰਥੀ ਸਿੰਘਾਂ ਨੇ ਸਾਡਾ ਗੁਜ਼ਾਰਾ ਨਹੀਂ ਹੁੰਦਾ ਜਾਂ ਹੁੰਦਾ, ਕੀ ਫਾਇਦਾ ਯਾਰ ਸਵੇ ਸਵੇਰ ਤੋਂ ਨਿਤਨੇਮ ਕਰਕੇ ਸਾਰੀ ਦਿਹਾੜੀ ਵਿਹਲੇ ਬੈਠੇ ਰਹਿਣਾ, ਕਮਰਿਆਂ 'ਚ ਪਏ ਰਹਿਣਾ। ਉਹਨਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਕਿਰਤ ਕਰੋ, ਆਹ ਸ਼ਰਮ ਦਾ ਝੋਲਾ ਲਾ ਕੇ ਨਾ, ਸ਼ਰਮ ਦਾ ਝੋਲਾ ਲਾ ਕੇ ਆਹ ਝੋਲਾ ਪਾਓ ਵੀ ਸਾਨੂੰ ਕਿਸੇ ਤੋਂ ਨਹੀਂ, ਅਸੀਂ ਸਾ- ਅਸੀਂ ਕਿਸੇ ਤੋਂ ਕੀ ਲੈਣਾ ਹੈ, ਅਸੀਂ ਕਿਸੇ ਤੋਂ ਮੰਗ ਕੇ ਕੀ ਲੈਣਾ, ਵੀ ਅਸੀਂ ਸ਼ਰਮ ਦਾ ਝੋਲਾ ਲਾ ਕੇ ਅਸੀਂ ਕੰਮ ਕਰੀਏ, ਕਿਰਤ ਕਰੀਏ। ਗੁਰੂ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਨੇ ਕਿਰਤ ਕੀਤੀ ਹੈ, ਕਿਤੇ ਮੰਨਦੇ ਹੋ ਉਹਨਾਂ ਨੇ ਭੁੰਗਲੀਆਂ ਵੇਚੀਆਂ ਨੇ, ਹੈਂ, ਉਹਨਾਂ ਨੇ ਪ੍ਰਸ਼ਾਦ ਵੇਚਿਆ, ਇੱਕ ਕਿਸਮ ਦਾ ਉਹ ਉਹਦੇ ਨਾਲ ਗੁਜ਼ਾਰਾ ਕਰਦੇ ਸੀਗੇ। ਹੈਂ, ਬਾਬਾ ਬੁੱਢਾ ਜੀ ਉਹਨਾਂ ਨੇ ਵੀ ਕਿੰਨਾ ਮੁਸ਼ੱਕਤ ਕਰੀ ਆ, ਗੁਰੂ ਨਾਨਕ ਪਾਤਸ਼ਾਹ ਨੇ ਖੇਤੀ ਕਰੀ ਆ। ਕੀ ਅਸੀਂ ਉਹਨਾਂ ਨੂੰ ਉੱਤੇ ਹੋ ਗਏ? ਅਸੀਂ ਉਹਨਾਂ ਵੱਡੇ ਹੋ ਗਏ? ਅਸੀਂ ਅ, ਅਸੀਂ ਸ਼ਰਮ ਮੰਨਦੇ ਹਾਂ ਗੱਲ ਨੂੰ ਵੀ ਅਸੀਂ ਨਹੀਂ ਜੀ ਆਪਣਾ ਭਾਂਡਾ ਨਹੀਂ ਮਾਂਜਣਾ ਜਾਂ ਉਹ ਨਹੀਂ ਕਰਨਾ। ਮੈਂ ਇੱਕ ਗੱਲ ਹੋਰ ਵੀ ਕਹਾਂਗਾ, ਜਿਹੜਾ ਗੁਰਦੁਆਰਾ ਸਾਹਿਬ ਦੀ ਰਿਹਾਇਸ਼ ਹੈ ਨਾ ਸਾਡੀ, ਜਾ ਕੇ ਸਟਾਫ ਤੋਂ ਪੁੱਛ ਸਕਦੇ ਹੋ, ਉੱਥੇ ਸਾਰਾ ਪੋਚਾ ਲੈਟਰਿੰਗਾਂ ਤੱਕ ਵੀ ਇੱਕ ਗ੍ਰੰਥੀ ਹੋਣ ਤੇ, ਮੈਂ ਗ੍ਰੰਥੀ ਨਹੀਂ, ਮੈਂ- ਮੈਂ ਕਦੇ ਉੱਥੇ ਇਹ ਨਹੀਂ ਮੈਂ ਗ੍ਰੰਥੀ ਹਾਂ ਜਾਂ ਪਾਠੀ ਹਾਂ ਜਾਂ ਉੱਥੇ ਸੇਵਾਦਾਰ ਹਾਂ, ਉਹ ਸਾਰੇ ਬਿਲਡਿੰਗ ਦੇ ਵਿੱਚ ਮੈਂ ਪੋਚਾ ਆਪ ਛੇ ਮਹੀਨੇ ਤੋਂ ਸੱਤ ਮਹੀਨੇ ਤੋਂ ਆਪ ਲਾ ਰਿਹਾ। ਕਦੇ ਜਿਹੜੇ ਉੱਥੇ ਸੇਵਾਦਾਰ ਨੇ ਉਹਨਾਂ ਨੇ ਵੀ ਨਹੀਂ ਕਿਹਾ ਵੀ ਅਸੀਂ ਲਾ ਦਾਂਗੇ, ਵੀ ਕੋਈ ਉਹ ਨਹੀਂ ਹੈਗਾ। ਕਦੇ ਉਹਨਾਂ ਨੂੰ ਨਹੀਂ ਕਿਹਾ ਵੀ ਤੁਸੀਂ ਗੰਦ ਪਾਉਂਦੇ ਹੋ, ਬਿਲਕੁਲ ਹੀ ਨਹੀਂ। ਆਪਣਾ ਕੰਮ ਕਰੀ ਜਾਣਾ, ਪੁੱਛ ਲਿਓ ਜਾ ਕੇ। ਬਹੁਤ ਦੂਰ ਆ ਜੀ ਵੀ ਆਪਣਾ ਵਿਖਾਵੇ ਤੋਂ, ਵਿਖਾਵੇ ਤੋਂ ਤਾਂ ਮੈਨੂੰ ਬਹੁਤ ਨਫ਼ਰਤ ਆ ਜੀ। ਅਸੀਂ ਉਹਨਾਂ ਦਿਖਾਵਾ ਜਿਹਾ ਕਰੀ ਜਾਣਾ, ਲੋਕਾਂ ਨੂੰ ਕਰੀ ਜਾਣਾ ਵੀ ਅਸੀਂ ਬਹੁਤ ਉਹ ਆ, ਬਿਲਕੁਲ ਹੀ ਨਹੀਂ। ਸਾਦਗੀ 'ਚ ਰਹੋ, ਸਾਡੇ ਗੁਰੂ ਸਾਦਗੀ 'ਚ ਰਹੇ ਨੇ, ਕਿੰਨੀ ਸਾਦਗੀ ਸੀਗੇ, ਅਸੀਂ ਸਾਦਗੀ 'ਚ ਨਹੀਂ ਰਹੇ, ਅਸੀਂ ਦਿਖਾਵਾ ਕਰਦੇ ਹਾਂ। ਗੱਡੀਆਂ ਲੈ ਲਈਆਂ ਬਹੁਤ ਬੜੀਆਂ ਬੜੀਆਂ, ਏਸੀਆਂ ਦੇ ਵਿੱਚ ਰਹਿਣਾ। ਮੇਰਾ ਵੀ ਤਾਂ ਜੀ ਕਰਦਾ ਏਸੀ 'ਚ ਰਹਿਣ ਨੂੰ। ਆਹ ਆਹ ਛਤਰੀ ਆ, ਉੱਤੇ ਕੱਪੜਾ ਵੀ ਨਹੀਂ ਪਾਇਆ ਹੋਇਆ। ਮੈਂ ਇੱਥੇ ਅੱਠ ਅੱਠ ਘੰਟੇ, ਦਸ ਦਸ ਘੰਟੇ, ਬਾਰਾਂ ਬਾਰਾਂ ਘੰਟੇ ਇੱਥੇ ਧੁੱਪਾਂ 'ਚ ਖੜਾ ਰਹਿਣਾ, ਕਿਉਂਕਿ ਮੈਨੂੰ ਇਹ ਹੈ ਵੀ ਮੈਂ ਕੋਈ ਠੱਗੀ ਨਾ ਮਾਰਾਂ, ਵੀ ਆਪਣੀ ਮਿਹਨਤ ਕਰਕੇ ਉਹ ਕਰਾਂ, ਠੀਕ ਹੈ ਨਾ, ਵੀ ਇਹੀ ਗੱਲ ਹੈ।